ਇਕਰ ਦੇ ਵਿੱਚ ਆਉਂਦਾ ਹੈ ਕਿ ਅੱਜ ਦਾ ਮਾਹੌਲ ਛੋਟੇ ਬੱਚਿਆਂ ਵਾਸਤੇ ਅਜੀਬ ਬਣ ਗਿਆ ਕਿਉਂਕਿ ਛੋਟੇ ਬੱਚੇ ਗੋਦੀ ਵਿੱਚੋਂ ਉਤਰਨ ਤੋਂ ਪਹਿਲਾਂ ਮੋਬਾਈਲ ਫੋਨ ਦੀ ਮੰਗ ਕਰਦੇ ਹਨ ਤੇ ਮਾਪੇ ਵੀ ਆਪਣੇ ਆਪ ਨੂੰ ਫ੍ਰੀ ਰੱਖਣ ਦੇ ਲਈ ਉਹਨਾਂ ਨੂੰ ਮੋਬਾਈਲ ਫੋਨ ਜਿਹੜੇ ਕੀਤੇ ਦਿੰਦੇ ਹਨ ਪਤੇ ਸਿੰਘ ਨਾਮ ਦੇ ਬੱਚੇ ਨੇ ਇੱਕ ਅਲੱਗ ਉਦਾਹਰਣ ਪੇਸ਼ ਕੀਤੀ ਹੈ ਜੋ ਕਿ ਗਤਕਾ ਕਲਾ ਦੇ ਵਿੱਚ ਉਸ ਦੀ ਮਹਾਰਤ ਹੈ ਅਤੇ ਅੰਤਰਰਾਸ਼ਟਰੀ ਪੱਤਰ ਤੇ ਆਪਣੇ ਗਤਕਾ ਕਲਾ ਨੂੰ ਕਈ ਦੇਸ਼ਾਂ ਦੇ ਵਿੱਚ ਦਿਖਾ ਕੇ ਆਇਆ ਅਤੇ ਇਨਾਮ ਜਿੱਤਦੇ ਹਨ ਤੁੰਦਾ ਵੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਜਦ ਕਿ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ ਪਰ ਪਤੇ ਸਿੰਘ ਆਪਣੇ ਆਪ ਦੇ ਵਿੱਚ ਇੱਕ ਉਪਲਬਧੀ ਹੈ ਮਾਪਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸੇ ਕਿ ਜੋ ਆਪਣੇ ਬੱਚਿਆਂ ਨੂੰ ਲੈ ਕੇ ਕਾਫੀ ਖੁਸ਼ ਵੀ ਹਨ ਅਤੇ ਬੱਚੇ ਦੀ ਗੱਤਕਾ ਕਲਾ ਨੂੰ ਅੱਗੇ ਵਧਾਣਾ ਚਾਹੁੰਦੇ ਹਨ। ਆ ਵੇਖਣ ਦੇ ਵਿੱਚ ਹੈ ਕਿ ਫਤੇ ਸਿੰਘ ਵੀ ਮੋਬਾਈਲ ਫੋਨ ਵੇਖ ਰਿਹਾ ਸੀ ਪਰ ਉਸ ਦਾ ਰੁਝਾਨ ਫੋਨ ਤੇ ਗੱਤਕਾ ਕਲਾ ਵੇਖਣ ਦੇ ਵਿੱਚ ਸੀ। ਇਸ ਤੋਂ ਇਲਾਵਾ ਮਾਪਿਆਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਉਹ ਤੁਹਾਨੂੰ ਸੁਣਾਉਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬੇਸਰਵਾਸੀਆਂ ਨੂੰ ਮੇਰਾ ਨਾਮ ਨਫੀਕ ਖੋਰਾ ਹੈ। ਮੇਰੇ ਹਸਬੰਦ ਦਾ ਨਾਮ ਰਮਨਦੀਪ ਸਿੰਘ ਹੈ। ਸਾਨੂੰ ਵਾਈਬ ਉਹਨੇ ਬੜੀ ਪਿਆਰੀ ਰਾਤ ਦਿੱਤੀ ਆ ਫਤਿਹ ਸਿੰਘ ਸਾਡਾ ਭਜਨ ਜੀ ਹੈ ਛੋਟਾ 3.5 ਸਾਲ ਦਾ ਹੈ 2.5 ਸਾਲ ਤੋਂ ਉਹਨੂੰ ਸ਼ੌਂਕ ਹੀ ਸੀਗਾ ਗੱਟਕੇ ਦਾ ਬਚਪਨ ਤੋਂ ਜੋ ਦੇਖਿਆ ਸੀ ਸਾਰਿਆਂ ਨੂੰ ਗੱਟਕਾ ਕਰਦੇ ਹੋਏ ਤਦ ਹੀ ਅਸੀਂ ਨਗਰ ਕੀਰਤਨ ਜਾਣਾ ਕਦੀ ਗੁਰੂ ਘਰ ਜਾਣਾ ਤੇ ਧਿਆਨ ਸਿੰਘਾਂ ਨੂੰ ਦੇਖਣਾ ਤੇ ਬਹੁਤ ਵਧੀਆ ਫੀਲ ਕਰਨਾ ਉਹਨਾਂ ਨੂੰ ਦੇਖ ਕੇ ਤੇ ਉਹਨੇ ਸਿੱਧੋ ਅੰਦਰੋਂ ਹੀ ਲੱਭ ਸੀਗੀ ਕਿ ਮੈਂ ਵੀ ਗੱਟਕਾ ਕਰਨਾ ਹੈ ਚੱਕਰ ਕਰਨੇ ਹੈ नेिसाइड किया ने पिछे, पिछे लगे वो शौक है हथ पिछे नहीं खिंचया वाहू ने पूरी रहमत बखशिश की है बच्चा अजिवर्सल चैम्पियनशिप ओवरऑल जित के आया वर्ल्ड चैम्पियनशिप हुई थी सारे इंडिया का नाम रोशन किया ਪੰਜਾਬ ਤੋਂ ਨਿਕਲ ਕੇ ਅੰਮ੍ਰਿਤਸਰ ਸ਼ਹਿਰ ਤੋਂ ਨਿਕਲ ਕੇ ਛੋਟੇ ਜਿਹੇ ਬੱਚੇ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ। ਵਾਇਗੁਰ ਦੀ ਬੜੀ ਪਤਨਾ ਗੁਮਾਨ ਕੀਤੀ। ਆਪਣੀ ਬੱਚਿਆਂ ਨੇ ਮਾਣ ਦਿੱਤਾ। ਮਾਣ ਤਾਂ ਕਿਹ ਲੋਕਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਵੀ ਨਹੀਂ ਹੈ ਇਹਨਾਂ ਛੋਟਾ ਬੱਚਾ ਇਹਨਾਂ ਵੱਡਾ ਨਾਮ ਕਮਾ ਜੇਗਾ। ਅਸੀਂ ਤਾਂ ਅਕਸਰ ਉਹਦੇ ਸ਼ੌਂਕ ਨੂੰ ਕੈਰੀ ਆਨ ਕੀਤਾ ਸੀਗਾ ਕਿ ਬੱਚੇ ਨੂੰ ਇਹ ਸ਼ੌਂਕ ਹੈ ਪਰ ਕਿਹ ਲੋ ਵਾਇਗੁਰ ਦੀ ਨਿਬਖਸ਼ ਹੈ ਕਿ ਸਾ ਉਹਨੂੰ ਬਾਹਰਲੇ ਦੇਸ਼ਾਂ ਤੋਂ ਅਪਰੋਚ ਹੋਣ ਹੋ ਰਹੀ ਹੈ। ਯੂਰਪ ਖੇਡ ਕੇ ਆਇਆ ਦੋ ਚੈਂਪੀਅਨਸ਼ਿਪਸ ਤੇ ਹਰ ਪੇਜਿਸ ਤੇ ਹਰ ਚੈਨਲ ਤੇ ਉਹਦਾ ਨਾਮ ਚੱਲਦਾ ਪਿਆ ਤੁਹਾਨੂੰ ਇਹ ਅਹਿਸਾਸ ਤਾਂ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਵਾਇਗਰ ਨੇ ਉਹਦਾ ਕਰ ਦਿੱਤਾ ਪਰ ਮੈਂ ਮੇਰੀ ਸਾਰੇ ਪੇਰੈਂਟਸ ਨੂੰ ਅਪੀਲ ਹੈ ਕਿ ਜੇ ਬੱਚਾ ਤੁਹਾਡਾ ਪੜਾਈ ਚੱਗੇ ਹਨ ਚਾਹੁੰਦਾ ਪੜਾਈ ਨੂੰ ਸਪੋਰਟ ਕਰੋ ਜੇ ਗੁਰੂ ਘਰ ਵੱਲ ਜਾਣਾ ਚਾਹੁੰਦਾ ਤੋਂ ਉਹਨੂੰ ਕਦੀ ਬਾਹਰ ਨਾ ਪਿੱਛੇ ਖਿੱਚੋ ਉਹਦੇ ਨਾਲ ਸਪੋਰਟ ਕਰਕੇ ਚੱਲੋ ਕਿਉਂਕਿ ਜਿੱਥੇ ਮਾਪੇ ਖੜੋ ਜਾਂਦਾ ਨਾ ਰੱਬ ਤੋਂ ਬਾਅਦ ਉਸੇ ਕੋਈ ਨਹੀਂ ਹਰ ਸਕਦਾ ਹਾਂਜੀ ਮੇਰਾ ਨਾਮ ਅਮਨਦੀਪ ਸਿੰਘ ਹੈ ਜੀ ਅਸੀਂ ਬਿਠਾ ਰਹੇ ਹਾਂ ਬੁਰਾ ਨਾ ਕਰਨ ਕਿਰਨ ਸਿੰਘ ਸਾਡਾ ਅਮ ਔਰ ਮੇਰੇ بیٹے ਦਾ ਨਾਮ ਫਤਿਹ ਸਿੰਘ ਜੱਲੜ ਹੈ ਅਸੀਂ ਯੂਰਪ ਦੇ ਗਏ ਸੀ 2011 ਨੂੰ ਆਪਣਾ ਤੇ 11 ਮਈ ਦੇ ਵਿੱਚ ਇਹਦਾ ਕੰਪੀਟੀਸ਼ਨ ਸੀ ਲਿਥੇਲੀਆਂ ਦੇ ਵਿੱਚ ਬਸ ਯੂਨੀਵਰਸਲ ਚੈਂਪੀਅਨਚਿਪ ਉਹਦੇ ਵਿੱਚ ਅਸੀਂ ਗਏ ਸੀਗਾ ਉੱਥੇ ਪਾਰਟਿਸਿਪੇਟ ਕੀਤਾ ਇਹਨੇ ਦੱਸਦੇ ਰਿਹਾ ਸਭ ਤੋਂ ਛੋਟਾ ਸੀ ਇਹ ਭਟੰਗੀ ਸਾਡਾ ਇਹਦੀ ਉਮਰ 3.5 ਸਾਲ ਹੈ ਇਹ ਉਹਦੇ ਵਿੱਚ ਪਾਰਟਿਸਿਪੇਟ ਕਰਕੇ ਇਹਨੇ ਉਹਦੇ ਵਿੱਚ ਵਿਨ ਕਰ ਪ੍ਰਾਪਤ ਕੀਤਾ ਫਸ ਪ੍ਰਾਈਜ਼ ਦਾ ਆਇਆ ਇਹ ਓਵਰਾਲ ਚੈਂਪੀਅਨ ਬਣਿਆ ਦੇ ਵਿੱਚ ਫਿੱਟ ਗਿਰਦੇ ਗਏ ਜਿੰਨੇ ਲੱਸੀ ਕੰਪੀਟੀਟਿਵ

ਇਹ ਹੈ ਕਿ ਸਾਨੂੰ ਇਹਨਾਂ ਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਆਪਣਾ ਜੀ ਇਹ ਫਤੇ ਸਿੰਘ ਦੇ ਨਾਮ ਤੇ ਸਾਨੂੰ ਸਾਰੇ ਜਾਣੇ ਜਾਣ ਲੱਗੇ ਆ ਕਿ ਫਤੇ ਸਿੰਘ ਜੀ ਇਹਦੇ ਵੀਡੀਓes ਨਹੀਂ ਗਵਰੇਂਡ ਹੁੰਦਾ ਇਹਨਾਂ ਦਾ ਕੰਮ ਕਰਦਾ ਹੈ ਵਧੀਆ ਸੋਨਾ ਕਰਦਾ ਹੈ ਔਰ ਹੁਣ ਸਾਨੂੰ ਮੇਰੀ ਗਏ ਕੋਈ ਜਗ੍ਹਾ ਅਸੀਂ ਥੋੜਾ ਕਾਹੇ ਸੋਕੇ ਅਸੀਂ ਜੀ ਜੋ ਦੇ ਮਾਨਤਾ ਪ੍ਰਾਪਤ ਕਰ ਲਿਆ ਹੈ ਹੁਣ ਅਸੀਂ ਸਾਡੀ ਵਾਹਿਗੁਰੂ ਕਿਰਪਾ ਕਰਨਗੇ ਅਸੀਂ ਹੋਰ ਉੱਤੇ ਲੈਵਲ ਤੇ ਹੋਰ ਇਹਦਾ ਪਾਰਟਿਸਪੇਟ ਕਰਾ ਕੇ ਹੋਰ ਆਪਣੇ ਅੰਮ੍ਰਿਤਸਰ ਸਾਹਿਬ ਦਾ ਪੰਜਾਬ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰੀਏ ਜਿਹਦੇ ਮੌਕੇ ਤੇ ਮੇਰਾ ਮਾਪਿਆ ਨੇ ਤੇ ਇਹ ਤੋਂ ਮੈਂ ਦੀ ਕਿ ਉਹਦੇ ਵਾਇਰਲ ਕੀਤਾ ਕਿ ਜੇ ਇਹ ਹਨਾ ਦੀ ਹੈ ਉਮਰ ਹੈ ਜਿਹੜੀ ਕਾਰਟੂਨ ਦੇਖਣ ਦੀ ਜਿਹੜਨ ਦੀ ਲੱਗਿਆ ਕਰਨ ਦੀ ਪਰ ਇਹ ਹੈ ਕਿ ਗੁਰੂ ਸਾਹਿਬ ਦੀਆਂ ਨਾਲੇ ਕਾਰਟੂਨ ਥਰੇ ਮਿਲਾਈ ਕਰਦਾ ਇਹ ਦਿਸਾਂਸ ਦਿੱਤੇ ਦੇ ਲਾਰੰਟਸਟ ਹੈ ਔਰ ਗੁਰਬਾਣੀ ਦੇ ਨਾਲ ਵੀ ਇੰਟਰਸਟ ਹੈ ਔਰ ਜੋ ਵੀ ਇਹ ਕਾਰਟੂਨ ਦੀ ਜਗ੍ਹਾ ਇਹ ਦਿਸਰਨ YouTube ਦੇ ਵਿੱਚ ਦੇਖ ਲਓ TV ਦੇ ਵਿੱਚ ਜਦੋਂ ਲਾਲ ਲਿਆ ਤੁਹਾਡਾ ਗੁਰੂ ਸਾਹਿਬ ਦੀਆਂ ਤੇ ਆਪ ਦਾ ਪਿਆਰ ਹੋ ਕੇ ਉਸ ਤਰ੍ਹਾਂ ਕਰਦੇ ਨੇ ਕੋਟ ਸਵਾਰੀ ਕਰਦੇ ਉਹਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਤੇ ਮੇਰੇ ਬੰਦੇ ਪਾਪਾ ਮੈਂ ਇਸ ਤਰ੍ਹਾਂ ਦਾ ਹੀ ਆਪਣਾ ਬਣਾ ਜਾਂਦੇ ਇਸ ਤਰ੍ਹਾਂ ਦਾ ਹੀ ਮੈਂ ਦੇ ਮਾਤਾ ਪਿਤਾ ਦਾ ਤੇ ਗੁਰੂ ਸਾਹਿਬ ਦਾ ਨਾਮ ਰੱਖਿੰਦਾ। ਇਹ ਵੀ ਹਜੇ ਤੱਕ ਇਹਦੀ ਸਰਵਾਦੀ ਹੈ ਜੀ ਸਾਨੂੰ ਤੇ ਮੈਨੂੰ ਇਸ ਵਿੱਚ ਬਹੁਤ ਜਿਆਦਾ ਮਾਨਸਿਕ ਹੁੰਦਾ ਇੱਕ ਤਸੀ ਜੀ ਜੋ ਸੇ ਫੈਮਿਲੀ ਤੋਂ ਹੈ ਜੀ ਇੱਕ ਇਹਦੀ ਆਪਣਾ ਗੁਰੂ ਦੀ ਗੁਰੂ ਸਾਹਿਬ ਦੀ ਇਹ ਸਸਰ ਜਿਹੜਾ ਘਟਕਾ ਹੈ ਇਹ ਜੀ ਉਹਨਾਂ ਦੀ ਹੈਗੀ ਤਾਪਤੀ ਤੇ ਇੱਕ ਇਹਦੀ ਵਿਰਿਆ ਦੇ ਵਿੱਚ ਤੇ ਅਸੀਂ ਇਹ ਸਸਰ ਵਿਧਿਆ ਦੇ ਵਿੱਚ ਅਸੀਂ ਬੋਹਾਂ ਨੂੰ ਅਸੀਂ ਨਾਲ ਲੈ ਕੇ ਜਾਂਦਾ। ਉਹਨਾਂ ਲਈ ਸੱਸਰ ਦੇ ਨਾਲ ਨਾਲ ਵਿਦਿਆ ਵੀ ਬਹੁਤ ਜ਼ਿਆਦਾ ਹੋਈ ਹੈ ਹੁਣ ਅਸੀਂ ਵਿਦਿਆ ਦੇ ਨਾਲ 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 ਸੱਸਰ ਦੇ ਨਾਲ ਅਭਿਆਸ ਚੱਲਦਾ ਰਹੇਗਾ ਜੀ ਸਾਨੂੰ ਹੁਣ ਅੱਗੇ ਜਿਹੜੇ ਵੀ ਕੰਪੀਟੀਸ਼ਨ ਜਿਹੜਾ ਵੀ ਪਲੇਟਫਾਰਮ ਮਿਲੇਗਾ ਮੈਂ ਆਪਣੇ ਬੱਚੇ ਨੂੰ ਉੱਥੇ ਜੁਆਰਟਿਸਪੀਰ ਕਰਾਵਾਂਗਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ ਪੰਜਾਬ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰਾਂਗਾ